ਹਾਲਟਨ ਪੁਲਿਸ ਨੇ ਇੱਕ ਗੰਭੀਰ ਘਟਨਾ ਬਾਰੇ ਅਪਡੇਟ ਜਾਰੀ ਕਰ ਦਿੱਤਾ ਹੈ। ਰੋਜ਼ਗਾਰ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਨਲਾਈਨ ਨੌਕਰੀ ਦੇ ਇਸ਼ਤਿਹਾਰਾਂ ਦੇ ਨਾਲ ਜੁੜੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੀ ਜਾਂਚ ਤੋਂ ਬਾਅਦ ਇੱਕ 47 ਸਾਲਾ ਬ੍ਰੈਂਪਟਨ ਦੇ ਵਿਅਕਤੀ ਤੇਜਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਿਨਸੀ ਸ਼ੋਸ਼ਣ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਉੱਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ।
ਹਾਲਟਨ ਪੁਲਿਸ ਦੇ ਅਧਿਕਾਰੀਆਂ ਦੇ ਅਨੁਸਾਰ ਧਾਲੀਵਾਲ ਨੇ ਆਨਲਾਈਨ ਮਦਦ ਦੀ ਲੋੜ ਵਾਲੇ ਇਸ਼ਤਿਹਾਰਾਂ ਦੀ ਵਰਤੋਂ ਕਰਕੇ ਕੰਮ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਪੈਟਰਨ ਕੈਨੇਡਾ ਵਿੱਚ ਨਵੀਆਂ ਆਈਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਰਤਿਆ ਗਿਆ। ਇਸ ਜਾਂਚ ਦੇ ਵਿੱਚ ਮਾਰਚ ਅਤੇ ਦਸੰਬਰ 2025 ਦੇ ਵਿੱਚ ਹੋਈਆਂ ਦੋ ਵੱਖ-ਵੱਖ ਘਟਨਾਵਾਂ ਸ਼ਾਮਲ ਨੇ। ਪੁਲਿਸ ਦੱਸਦੀ ਹੈ ਕਿ ਧਾਲੀਵਾਲ ਨੇ ਕੀਜੀਜੀ ਉੱਤੇ ਐਂਟਰੀ ਲੈਵਲ ਡੇਟਾ ਐਂਟਰੀ ਨੌਕਰੀਆਂ ਦੇ ਇਸ਼ਤਿਹਾਰ ਪੋਸਟ ਕੀਤੇ ਨੇ। ਇੰਟਰਵਿਊ ਦੀਆਂ ਪ੍ਰਕਿਰਿਆਵਾਂ ਤੋਂ ਬਾਅਦ ਉਸਨੇ ਕਥਿਤ ਤੌਰ ਤੇ ਪੀੜਤਾਂ ਨੂੰ ਇਕੱਲੇ ਉਦਯੋਗਿਕ ਪਾਰਕਿੰਗ ਸਥਾਨਾਂ ਉੱਤੇ ਲੈ ਕੇ ਜਾ ਕੇ ਜਿਨਸੀ ਸ਼ੋਸ਼ਣ ਕੀਤਾ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਬਰ ਜਨਾਹ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਘਟਨਾ ਮਿਲਟਨ ਦੇ ਵਿੱਚ ਅਤੇ ਦੂਜੀ ਹਾਲਟਨ ਹੀਟਸ ਦੇ ਵਿੱਚ ਵਾਪਰੀ ਹੈ। ਜਾਂਚ ਤੋਂ ਬਾਅਦ ਹਾਲਟਨ ਖੇਤਰੀ ਪੁਲਿਸ ਅਧਿਕਾਰੀਆਂ ਨੇ 26 ਜਨਵਰੀ 2026 ਨੂੰ ਬਰੈਂਪਟਨ ਦੇ ਵਿੱਚ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਦੋ ਦੋਸ਼ ਲਗਾਏ ਗਏ ਨੇ, ਜਿਨਸੀ ਸ਼ੋਸ਼ਣ ਅਤੇ ਜਿਨਸੀ ਸੇਵਾਵਾਂ ਪ੍ਰਾਪਤ ਕਰਨ ਦੇ। ਉਸ ਦੀ ਜ਼ਮਾਨਤ 27 ਫਰਵਰੀ 2026 ਨੂੰ ਸੁਣਵਾਈ ਲਈ ਹੋਈ ਅਤੇ ਉਸੇ ਦਿਨ ਰਿਹਾ ਕਰ ਦਿੱਤਾ ਗਿਆ। ਪੁਲਿਸ ਮੰਨਦੀ ਹੈ ਕਿ ਹੋਰ ਵੀ ਪੀੜਤ ਹੋ ਸਕਦੀਆਂ ਨੇ, ਇਸ ਲਈ ਕਿਸੇ ਵੀ ਵਿਅਕਤੀ ਨੂੰ ਜੋ ਇਸੇ ਤਰ੍ਹਾਂ ਦੇ ਜਿਨਸੀ ਹਮਲੇ ਦਾ ਅਨੁਭਵ ਕਰ ਚੁੱਕਿਆ ਹੈ, ਉਹ ਹਾਲਟਨ ਰੀਜਨਲ ਪੁਲਿਸ ਬਾਲ ਸ਼ੋਸ਼ਣ ਅਤੇ ਜਿਨਸੀ ਹਮਲੇ ਯੂਨਿਟ ਦੇ ਨਾਲ ਐਕਸਟੈਂਸ਼ਨ 8970 ਉੱਤੇ ਸੰਪਰਕ ਕਰਨ ਦੀ ਅਪੀਲ ਕਰ ਸਕਦਾ ਹੈ। ਜਾਂਚਕਾਰ ਅਣਗੁਣੇ ਸੁਝਾਅ ਦੇ ਲਈ ਵੀ ਕ੍ਰਾਈਮ ਸਟਾਪਰਸ ਦੁਆਰਾ ਉਹਨਾਂ ਦੇ ਨੰਬਰ ਉੱਤੇ ਜਾਂ ਫਿਰ ਹਾਲਟਨ ਕ੍ਰਾਈਮ ਸਟਾਪਰਸ ਵੈਬਸਾਈਟ ਰਾਹੀਂ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਪ੍ਰੋਤਸਾਹਿਤ ਕਰ ਰਹੇ ਨੇ। ਪੁਲਿਸ ਯਾਦ ਦਿਵਾਉਂਦੀ ਹੈ ਕਿ ਜਨਤਕ ਜਿਨਸੀ ਹਮਲੇ ਦੇ ਵਿੱਚ ਕੋਈ ਵੀ ਗੈਰ ਸਹਿਮਤੀ ਵਾਲਾ ਸੰਪਰਕ ਸ਼ਾਮਲ ਹੈ। ਕਿਸੇ ਵੀ ਪੀੜਤ ਨੂੰ ਜਿਨਸੀ ਹਮਲੇ ਦੀ ਰਿਪੋਰਟ ਕਰਨ ਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ। ਸਹਾਇਤਾ ਸੇਵਾਵਾਂ Halton Regional Police Service Victim Services Unit ਅਤੇ ਸਰਵਾਈਵਰਸ ਵੌਇਸਸ ਨੈਟਵਰਕ ਰਾਹੀਂ ਉਪਲਬਧ ਨੇ।
ਹਾਲਟਨ ਪੁਲਿਸ ਨੇ ਇੱਕ ਗੰਭੀਰ ਘਟਨਾ ਬਾਰੇ ਅਪਡੇਟ ਜਾਰੀ ਕਰ ਦਿੱਤਾ ਹੈ। ਰੋਜ਼ਗਾਰ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਨਲਾਈਨ ਨੌਕਰੀ ਦੇ ਇਸ਼ਤਿਹਾਰਾਂ ਦੇ ਨਾਲ ਜੁੜੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੀ ਜਾਂਚ ਤੋਂ ਬਾਅਦ ਇੱਕ 47 ਸਾਲਾ ਬ੍ਰੈਂਪਟਨ ਦੇ ਵਿਅਕਤੀ ਤੇਜਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਿਨਸੀ ਸ਼ੋਸ਼ਣ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਉੱਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ।
ਹਾਲਟਨ ਪੁਲਿਸ ਦੇ ਅਧਿਕਾਰੀਆਂ ਦੇ ਅਨੁਸਾਰ ਧਾਲੀਵਾਲ ਨੇ ਆਨਲਾਈਨ ਮਦਦ ਦੀ ਲੋੜ ਵਾਲੇ ਇਸ਼ਤਿਹਾਰਾਂ ਦੀ ਵਰਤੋਂ ਕਰਕੇ ਕੰਮ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਪੈਟਰਨ ਕੈਨੇਡਾ ਵਿੱਚ ਨਵੀਆਂ ਆਈਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਰਤਿਆ ਗਿਆ। ਇਸ ਜਾਂਚ ਦੇ ਵਿੱਚ ਮਾਰਚ ਅਤੇ ਦਸੰਬਰ 2025 ਦੇ ਵਿੱਚ ਹੋਈਆਂ ਦੋ ਵੱਖ-ਵੱਖ ਘਟਨਾਵਾਂ ਸ਼ਾਮਲ ਨੇ। ਪੁਲਿਸ ਦੱਸਦੀ ਹੈ ਕਿ ਧਾਲੀਵਾਲ ਨੇ ਕੀਜੀਜੀ ਉੱਤੇ ਐਂਟਰੀ ਲੈਵਲ ਡੇਟਾ ਐਂਟਰੀ ਨੌਕਰੀਆਂ ਦੇ ਇਸ਼ਤਿਹਾਰ ਪੋਸਟ ਕੀਤੇ ਨੇ। ਇੰਟਰਵਿਊ ਦੀਆਂ ਪ੍ਰਕਿਰਿਆਵਾਂ ਤੋਂ ਬਾਅਦ ਉਸਨੇ ਕਥਿਤ ਤੌਰ ਤੇ ਪੀੜਤਾਂ ਨੂੰ ਇਕੱਲੇ ਉਦਯੋਗਿਕ ਪਾਰਕਿੰਗ ਸਥਾਨਾਂ ਉੱਤੇ ਲੈ ਕੇ ਜਾ ਕੇ ਜਿਨਸੀ ਸ਼ੋਸ਼ਣ ਕੀਤਾ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਬਰ ਜਨਾਹ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਘਟਨਾ ਮਿਲਟਨ ਦੇ ਵਿੱਚ ਅਤੇ ਦੂਜੀ ਹਾਲਟਨ ਹਿਲਸ ਦੇ ਵਿੱਚ ਵਾਪਰੀ ਹੈ। ਜਾਂਚ ਤੋਂ ਬਾਅਦ ਹਾਲਟਨ ਖੇਤਰੀ ਪੁਲਿਸ ਅਧਿਕਾਰੀਆਂ ਨੇ 26 ਜਨਵਰੀ 2026 ਨੂੰ ਬਰੈਂਪਟਨ ਦੇ ਵਿੱਚ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਦੋ ਦੋਸ਼ ਲਗਾਏ ਗਏ ਨੇ, ਜਿਨਸੀ ਸ਼ੋਸ਼ਣ ਅਤੇ ਜਿਨਸੀ ਸੇਵਾਵਾਂ ਪ੍ਰਾਪਤ ਕਰਨ ਦੇ। ਉਸ ਦੀ ਜ਼ਮਾਨਤ 27 ਫਰਵਰੀ 2026 ਨੂੰ ਸੁਣਵਾਈ ਲਈ ਹੋਈ ਅਤੇ ਉਸੇ ਦਿਨ ਰਿਹਾ ਕਰ ਦਿੱਤਾ ਗਿਆ। ਪੁਲਿਸ ਮੰਨਦੀ ਹੈ ਕਿ ਹੋਰ ਵੀ ਪੀੜਤ ਹੋ ਸਕਦੀਆਂ ਨੇ, ਇਸ ਲਈ ਕਿਸੇ ਵੀ ਵਿਅਕਤੀ ਨੂੰ ਜੋ ਇਸੇ ਤਰ੍ਹਾਂ ਦੇ ਜਿਨਸੀ ਹਮਲੇ ਦਾ ਅਨੁਭਵ ਕਰ ਚੁੱਕਿਆ ਹੈ, ਉਹ ਹਾਲਟਨ ਰੀਜਨਲ ਪੁਲਿਸ ਬਾਲ ਸ਼ੋਸ਼ਣ ਅਤੇ ਜਿਨਸੀ ਹਮਲੇ ਯੂਨਿਟ ਦੇ ਨਾਲ ਐਕਸਟੈਂਸ਼ਨ 8970 ਉੱਤੇ ਸੰਪਰਕ ਕਰਨ ਦੀ ਅਪੀਲ ਕਰ ਸਕਦਾ ਹੈ। ਜਾਂਚਕਾਰ ਅਣਗੁਣੇ ਸੁਝਾਅ ਦੇ ਲਈ ਵੀ ਕ੍ਰਾਈਮ ਸਟਾਪਰਸ ਦੁਆਰਾ ਉਹਨਾਂ ਦੇ ਨੰਬਰ ਉੱਤੇ ਜਾਂ ਫਿਰ ਹਾਲਟਨ ਕ੍ਰਾਈਮ ਸਟਾਪਰਸ ਵੈਬਸਾਈਟ ਰਾਹੀਂ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਪ੍ਰੋਤਸਾਹਿਤ ਕਰ ਰਹੇ ਨੇ। ਪੁਲਿਸ ਯਾਦ ਦਿਵਾਉਂਦੀ ਹੈ ਕਿ ਜਨਤਕ ਜਿਨਸੀ ਹਮਲੇ ਦੇ ਵਿੱਚ ਕੋਈ ਵੀ ਗੈਰ ਸਹਿਮਤੀ ਵਾਲਾ ਸੰਪਰਕ ਸ਼ਾਮਲ ਹੈ। ਕਿਸੇ ਵੀ ਪੀੜਤ ਨੂੰ ਜਿਨਸੀ ਹਮਲੇ ਦੀ ਰਿਪੋਰਟ ਕਰਨ ਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ। ਸਹਾਇਤਾ ਸੇਵਾਵਾਂ Halton Regional Police Service Victim Services Unit ਅਤੇ ਸਰਵਾਈਵਰਸ ਵੌਇਸਸ ਨੈਟਵਰਕ ਰਾਹੀਂ ਉਪਲਬਧ ਨੇ।
ਹਾਲਟਨ ਪੁਲਿਸ ਨੇ ਇੱਕ ਗੰਭੀਰ ਘਟਨਾ ਬਾਰੇ ਅਪਡੇਟ ਜਾਰੀ ਕਰ ਦਿੱਤਾ ਹੈ। ਰੋਜ਼ਗਾਰ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਨਲਾਈਨ ਨੌਕਰੀ ਦੇ ਇਸ਼ਤਿਹਾਰਾਂ ਦੇ ਨਾਲ ਜੁੜੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੀ ਜਾਂਚ ਤੋਂ ਬਾਅਦ ਇੱਕ 47 ਸਾਲਾ ਬਰੈਂਪਟਨ ਦੇ ਵਿਅਕਤੀ ਤੇਜਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਿਨਸੀ ਸ਼ੋਸ਼ਣ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਉੱਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ।
ਹਾਲਟਨ ਪੁਲਿਸ ਦੇ ਅਧਿਕਾਰੀਆਂ ਦੇ ਅਨੁਸਾਰ ਧਾਲੀਵਾਲ ਨੇ ਆਨਲਾਈਨ ਮਦਦ ਦੀ ਲੋੜ ਵਾਲੇ ਇਸ਼ਤਿਹਾਰਾਂ ਦੀ ਵਰਤੋਂ ਕਰਕੇ ਕੰਮ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਪੈਟਰਨ ਕੈਨੇਡਾ ਵਿੱਚ ਨਵੀਆਂ ਆਈਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਰਤਿਆ ਗਿਆ। ਇਸ ਜਾਂਚ ਦੇ ਵਿੱਚ ਮਾਰਚ ਅਤੇ ਦਸੰਬਰ 2025 ਦੇ ਵਿੱਚ ਹੋਈਆਂ ਦੋ ਵੱਖ-ਵੱਖ ਘਟਨਾਵਾਂ ਸ਼ਾਮਲ ਨੇ। ਪੁਲਿਸ ਦੱਸਦੀ ਹੈ ਕਿ ਧਾਲੀਵਾਲ ਨੇ ਕੀਜੀਜੀ ਉੱਤੇ ਐਂਟਰੀ ਲੈਵਲ ਡੇਟਾ ਐਂਟਰੀ ਨੌਕਰੀਆਂ ਦੇ ਇਸ਼ਤਿਹਾਰ ਪੋਸਟ ਕੀਤੇ ਨੇ। ਇੰਟਰਵਿਊ ਦੀਆਂ ਪ੍ਰਕਿਰਿਆਵਾਂ ਤੋਂ ਬਾਅਦ ਉਸਨੇ ਕਥਿਤ ਤੌਰ ਤੇ ਪੀੜਤਾਂ ਨੂੰ ਇਕੱਲੇ ਉਦਯੋਗਿਕ ਪਾਰਕਿੰਗ ਸਥਾਨਾਂ ਉੱਤੇ ਲੈ ਕੇ ਜਾ ਕੇ ਜਿਨਸੀ ਸ਼ੋਸ਼ਣ ਕੀਤਾ।
ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਬਰ ਜਨਾਹ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਘਟਨਾ ਮਿਲਟਨ ਦੇ ਵਿੱਚ ਅਤੇ ਦੂਜੀ ਹਾਲਟਨ ਹੀਟਸ ਦੇ ਵਿੱਚ ਵਾਪਰੀ ਹੈ। ਜਾਂਚ ਤੋਂ ਬਾਅਦ ਹਾਲਟਨ ਖੇਤਰੀ ਪੁਲਿਸ ਅਧਿਕਾਰੀਆਂ ਨੇ 26 ਜਨਵਰੀ 2026 ਨੂੰ ਬਰੈਂਪਟਨ ਦੇ ਵਿੱਚ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਦੋ ਦੋਸ਼ ਲਗਾਏ ਗਏ ਨੇ, ਜਿਨਸੀ ਸ਼ੋਸ਼ਣ ਅਤੇ ਜਿਨਸੀ ਸੇਵਾਵਾਂ ਪ੍ਰਾਪਤ ਕਰਨ ਦੇ। ਉਸ ਦੀ ਜ਼ਮਾਨਤ 27 ਫਰਵਰੀ 2026 ਨੂੰ ਸੁਣਵਾਈ ਲਈ ਹੋਈ ਅਤੇ ਉਸੇ ਦਿਨ ਰਿਹਾ ਕਰ ਦਿੱਤਾ ਗਿਆ। ਪੁਲਿਸ ਮੰਨਦੀ ਹੈ ਕਿ ਹੋਰ ਵੀ ਪੀੜਤ ਹੋ ਸਕਦੀਆਂ ਨੇ, ਇਸ ਲਈ ਕਿਸੇ ਵੀ ਵਿਅਕਤੀ ਨੂੰ ਜੋ ਇਸੇ ਤਰ੍ਹਾਂ ਦੇ ਜਿਨਸੀ ਹਮਲੇ ਦਾ ਅਨੁਭਵ ਕਰ ਚੁੱਕਿਆ ਹੈ, ਉਹ ਹਾਲਟਨ ਰੀਜਨਲ ਪੁਲਿਸ ਬਾਲ ਸ਼ੋਸ਼ਣ ਅਤੇ ਜਿਨਸੀ ਹਮਲੇ ਯੂਨਿਟ ਦੇ ਨਾਲ ਐਕਸਟੈਂਸ਼ਨ 8970 ਉੱਤੇ ਸੰਪਰਕ ਕਰਨ ਦੀ ਅਪੀਲ ਕਰ ਸਕਦਾ ਹੈ। ਜਾਂਚਕਾਰ ਅਣਗੁਣੇ ਸੁਝਾਅ ਦੇ ਲਈ ਵੀ ਕ੍ਰਾਈਮ ਸਟਾਪਰਸ ਦੁਆਰਾ ਉਹਨਾਂ ਦੇ ਨੰਬਰ ਉੱਤੇ ਜਾਂ ਫਿਰ ਹਾਲਟਨ ਕ੍ਰਾਈਮ ਸਟਾਪਰਸ ਵੈਬਸਾਈਟ ਰਾਹੀਂ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਪ੍ਰੋਤਸਾਹਿਤ ਕਰ ਰਹੇ ਨੇ। ਪੁਲਿਸ ਯਾਦ ਦਿਵਾਉਂਦੀ ਹੈ ਕਿ ਜਨਤਕ ਜਿਨਸੀ ਹਮਲੇ ਦੇ ਵਿੱਚ ਕੋਈ ਵੀ ਗੈਰ ਸਹਿਮਤੀ ਵਾਲਾ ਸੰਪਰਕ ਸ਼ਾਮਲ ਹੈ। ਕਿਸੇ ਵੀ ਪੀੜਤ ਨੂੰ ਜਿਨਸੀ ਹਮਲੇ ਦੀ ਰਿਪੋਰਟ ਕਰਨ ਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ। ਸਹਾਇਤਾ ਸੇਵਾਵਾਂ Halton Regional Police Service Victim Services Unit ਅਤੇ ਸਰਵਾਈਵਰਸ ਵੌਇਸਸ ਨੈਟਵਰਕ ਰਾਹੀਂ ਉਪਲਬਧ ਨੇ।
ਹਾਲਟਨ ਪੁਲਿਸ ਨੇ ਇੱਕ ਗੰਭੀਰ ਘਟਨਾ ਬਾਰੇ ਅਪਡੇਟ ਜਾਰੀ ਕਰ ਦਿੱਤਾ ਹੈ। ਰੋਜ਼ਗਾਰ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਨਲਾਈਨ ਨੌਕਰੀ ਦੇ ਇਸ਼ਤਿਹਾਰਾਂ ਦੇ ਨਾਲ ਜੁੜੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੀ ਜਾਂਚ ਤੋਂ ਬਾਅਦ ਇੱਕ 47 ਸਾਲਾ ਬਰੈਂਪਟਨ ਦੇ ਵਿਅਕਤੀ ਤੇਜਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਿਨਸੀ ਸ਼ੋਸ਼ਣ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਉੱਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ।
ਹਾਲਟਨ ਪੁਲਿਸ ਦੇ ਅਧਿਕਾਰੀਆਂ ਦੇ ਅਨੁਸਾਰ ਧਾਲੀਵਾਲ ਨੇ ਆਨਲਾਈਨ ਮਦਦ ਦੀ ਲੋੜ ਵਾਲੇ ਇਸ਼ਤਿਹਾਰਾਂ ਦੀ ਵਰਤੋਂ ਕਰਕੇ ਕੰਮ ਦੀ ਭਾਲ ਕਰਨ ਵਾਲੀਆਂ ਔਰਤਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਪੈਟਰਨ ਕੈਨੇਡਾ ਵਿੱਚ ਨਵੀਆਂ ਆਈਆਂ ਔਰਤਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਰਤਿਆ ਗਿਆ। ਇਸ ਜਾਂਚ ਦੇ ਵਿੱਚ ਮਾਰਚ ਅਤੇ ਦਸੰਬਰ 2025 ਦੇ ਵਿੱਚ ਹੋਈਆਂ ਦੋ ਵੱਖ-ਵੱਖ ਘਟਨਾਵਾਂ ਸ਼ਾਮਲ ਨੇ। ਪੁਲਿਸ ਦੱਸਦੀ ਹੈ ਕਿ ਧਾਲੀਵਾਲ ਨੇ ਕੀਜੀਜੀ ਉੱਤੇ ਐਂਟਰੀ ਲੈਵਲ ਡੇਟਾ ਐਂਟਰੀ ਨੌਕਰੀਆਂ ਦੇ ਇਸ਼ਤਿਹਾਰ ਪੋਸਟ ਕੀਤੇ ਨੇ। ਇੰਟਰਵਿਊ ਦੀਆਂ ਪ੍ਰਕਿਰਿਆਵਾਂ ਤੋਂ ਬਾਅਦ ਉਸਨੇ ਕਥਿਤ ਤੌਰ ਤੇ ਪੀੜਤਾਂ ਨੂੰ ਇਕੱਲੇ ਉਦਯੋਗਿਕ ਪਾਰਕਿੰਗ ਸਥਾਨਾਂ ਉੱਤੇ ਲੈ ਕੇ ਜਾ ਕੇ ਜਿਨਸੀ ਸ਼ੋਸ਼ਣ ਕੀਤਾ। ਜਾਂਚਕਰਤਾਵਾਂ ਦੇ ਮੁਤਾਬਕ ਇੱਕ ਪੀੜਤ ਦੇ ਨਾਲ ਮੁਕਾਬਲੇ ਦੌਰਾਨ ਜਬਰ ਜਨਾਹ ਕੀਤਾ ਗਿਆ, ਜਦਕਿ ਦੂਜੀ ਘਟਨਾ ਦੇ ਵਿੱਚ ਇੱਕ ਹੋਰ ਪੀੜਤ ਨੂੰ ਨੌਕਰੀ ਦੇ ਮੌਕੇ ਦੇ ਬਦਲੇ ਕਥਿਤ ਤੌਰ ਤੇ ਜਿਨਸੀ ਸੰਬੰਧਾਂ ਦੇ ਲਈ ਤਰਕੀਬਾਂ ਦਿੱਤੀਆਂ ਗਈਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਘਟਨਾ ਮਿਲਟਨ ਦੇ ਵਿੱਚ ਅਤੇ ਦੂਜੀ ਹਾਲਟਨ ਹੀਟਸ ਦੇ ਵਿੱਚ ਵਾਪਰੀ ਹੈ। ਜਾਂਚ ਤੋਂ ਬਾਅਦ ਹਾਲਟਨ ਖੇਤਰੀ ਪੁਲਿਸ ਅਧਿਕਾਰੀਆਂ ਨੇ 26 ਜਨਵਰੀ 2026 ਨੂੰ ਬਰੈਂਪਟਨ ਦੇ ਵਿੱਚ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਦੋ ਦੋਸ਼ ਲਗਾਏ ਗਏ ਨੇ, ਜਿਨਸੀ ਸ਼ੋਸ਼ਣ ਅਤੇ ਜਿਨਸੀ ਸੇਵਾਵਾਂ ਪ੍ਰਾਪਤ ਕਰਨ ਦੇ।
ਉਸ ਦੀ ਜ਼ਮਾਨਤ 27 ਫਰਵਰੀ 2026 ਨੂੰ ਸੁਣਵਾਈ ਲਈ ਹੋਈ ਅਤੇ ਉਸੇ ਦਿਨ ਰਿਹਾ ਕਰ ਦਿੱਤਾ ਗਿਆ। ਪੁਲਿਸ ਮੰਨਦੀ ਹੈ ਕਿ ਹੋਰ ਵੀ ਪੀੜਤ ਹੋ ਸਕਦੀਆਂ ਨੇ, ਇਸ ਲਈ ਕਿਸੇ ਵੀ ਵਿਅਕਤੀ ਨੂੰ ਜੋ ਇਸੇ ਤਰ੍ਹਾਂ ਦੇ ਜਿਨਸੀ ਹਮਲੇ ਦਾ ਅਨੁਭਵ ਕਰ ਚੁੱਕਿਆ ਹੈ, ਉਹ ਹਾਲਟਨ ਰੀਜਨਲ ਪੁਲਿਸ ਬਾਲ ਸ਼ੋਸ਼ਣ ਅਤੇ ਜਿਨਸੀ ਹਮਲੇ ਯੂਨਿਟ ਦੇ ਨਾਲ ਐਕਸਟੈਂਸ਼ਨ 8970 ਉੱਤੇ ਸੰਪਰਕ ਕਰਨ ਦੀ ਅਪੀਲ ਕਰ ਸਕਦਾ ਹੈ। ਜਾਂਚਕਾਰ ਅਣਗੁਣੇ ਸੁਝਾਅ ਦੇ ਲਈ ਵੀ ਕ੍ਰਾਈਮ ਸਟਾਪਰਸ ਦੁਆਰਾ ਉਹਨਾਂ ਦੇ ਨੰਬਰ ਉੱਤੇ ਜਾਂ ਫਿਰ ਹਾਲਟਨ ਕ੍ਰਾਈਮ ਸਟਾਪਰਸ ਵੈਬਸਾਈਟ ਰਾਹੀਂ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਪ੍ਰੋਤਸਾਹਿਤ ਕਰ ਰਹੇ ਨੇ। ਪੁਲਿਸ ਯਾਦ ਦਿਵਾਉਂਦੀ ਹੈ ਕਿ ਜਨਤਕ ਜਿਨਸੀ ਹਮਲੇ ਦੇ ਵਿੱਚ ਕੋਈ ਵੀ ਗੈਰ ਸਹਿਮਤੀ ਵਾਲਾ ਸੰਪਰਕ ਸ਼ਾਮਲ ਹੈ। ਕਿਸੇ ਵੀ ਪੀੜਤ ਨੂੰ ਜਿਨਸੀ ਹਮਲੇ ਦੀ ਰਿਪੋਰਟ ਕਰਨ ਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ। ਸਹਾਇਤਾ ਸੇਵਾਵਾਂ Halton Regional Police Service Victim Services Unit ਅਤੇ ਸਰਵਾਈਵਰਸ ਵੌਇਸਸ ਨੈਟਵਰਕ ਰਾਹੀਂ ਉਪਲਬਧ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।